ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀਆ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਅੱਜ ਇਹ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਆ ਕਿ ਇੱਕ ਬਠਿੰਡਾ ਸ਼ਹਿਰ ਦੇ ਵਿੱਚ, ਇੱਕ ਦਾਨ ਸਿੰਘ ਪਿੰਡ ਦੇ ਵਿੱਚ ਜਿਹੜੇ ਅੱਠ ਪਰਿਵਾਰ ਜਿਹੜੇ ਦਲਿਤ ਭਾਈਚਾਰੇ ਦੇ ਨਾਲ ਰਿਲੇਟਡ ਆ, ਉਹਨਾਂ ਪਰਿਵਾਰਾਂ ਦੇ ਉੱਤੇ ਜਿਹੜਾ ਕੁਝ ਨਸ਼ੇ ਤਸਕਰਾਂ ਨੇ ਉਹਨਾਂ ਤੇ ਹਮਲਾ ਕੀਤਾ ਔਰ ਉਹਨਾਂ ਦੇ ਘਰਾਂ ਨੂੰ ਸਾੜ ਦਿੱਤਾ ਔਰ ਉਹਨਾਂ ਦੇ ਜਿਹੜੇ ਪਰਿਵਾਰਾਂ ਨੂੰ ਆ ਜਿਹੜਾ ਮਾਰ ਕੁਟਾਈ ਕਰਕੇ ਉਹਨਾਂ ਨੂੰ ਹਸਪਤਾਲਾਂ ਦੇ ਵਿੱਚ ਸੁੱਟਿਆ ਗਿਆ। ਔਰ ਇਸ ਚੀਜ਼ ਦੀ ਜਿਹੜੀ ਦਰਖਾਸਤ ਜਿਹੜੀ ਆ, ਉਹ ਜਦੋਂ ਇਹਨਾਂ ਨੇ ਥਾਣੇ ਦੇ ਵਿੱਚ ਦਿੱਤੀ ਔਰ ਅੱਜ ਤੱਕ ਉਸ ਜਿਹੜੇ ਪਰਿਵਾਰਾਂ ਨੂੰ ਜਿਹੜਾ ਨਿਆਂ ਨਹੀਂ ਮਿਲ ਸਕਿਆ, ਉਹਨਾਂ ਦੇ ਘਰਾਂ ਨੂੰ ਸਾੜਿਆ ਗਿਆ। ਔਰ ਉਹਨਾਂ ਦੇ ਸਿਰਫ ਇੱਕ ਗਲਤੀ ਇਹ ਸੀ ਕਿ ਪਿੰਡ ਦੇ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਨਸ਼ੇ ਦਾ ਵਪਾਰ ਕਰਦੇ ਸੀ, ਉਸ ਨਸ਼ੇ ਨੂੰ ਡੱਕਣ ਵਾਸਤੇ ਉਸ ਪਰਿਵਾਰ ਨੇ ਆਵਾਜ਼ ਉਠਾਈ ਸੀ, ਜਿਹਦੇ ਕਾਰਨ ਉਸ ਪਰਿਵਾਰਾਂ ਨੂੰ ਮਾਰਿਆ ਗਿਆ, ਉਹਨਾਂ ਦੇ ਘਰਾਂ ਨੂੰ ਸਾੜਿਆ ਗਿਆ, ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਮਾਰ ਕੁਟਾਈ ਕਰਕੇ ਹਸਪੀਟਲ 'ਚ ਸੁੱਟਿਆ ਗਿਆ। ਮਤਲਬ ਕਿ ਇਹ ਇੰਨੀ ਗੁੰਡਾਗਰਦੀ ਔਰ ਇੰਨੀ ਤਾਨਾਸ਼ਾਹੀ ਇਹ ਕਿਸ ਤਰ੍ਹਾਂ? ਇਹ ਇਸ ਕਰਕੇ ਹੋਈ ਕਿ ਜਿਹੜੀਆਂ ਅੱਜ ਦੇ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਵਾ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਜਿਹੜੀ ਆਪਣੇ ਭਗਵੰਤ ਮਾਨ ਜੀ ਕਹਿ ਰਹੇ ਨੇ ਕਿ ਜਿਹੜੇ ਸੰਵਿਧਾਨ ਦੇ ਮਾਧਿਅਮ ਤੋਂ ਜੋ ਤੁਹਾਨੂੰ ਅਧਿਕਾਰ ਬਾਬਾ ਸਾਹਿਬ ਅੰਬੇਡਕਰ ਨੇ ਦਿੱਤੇ ਆ, ਉਹ ਅਸੀਂ ਆਮ ਆਦਮੀ ਪਾਰਟੀ ਦੇਵਾਂਗੇ। ਮਗਰ ਇਹੋ ਜਿਹਾ ਨਹੀਂ ਹੈਗਾ। ਮਗਰ ਇਹ ਲਗਾਤਾਰ ਜਿਹੜੀਆਂ ਆਪਣੀਆਂ ਜਿਹੜੀਆਂ ਤੁਸੀਂ ਜਿੰਨੇ ਵੀ ਤੁਹਾਡੇ ਸਰਕਾਰੀ ਦਾਇਰੇ ਆ, ਜਿਨ੍ਹਾਂ ਦੇ ਵਿੱਚ ਤੁਸੀਂ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਫੋਟੋ ਲਗਾਈ ਆ, ਭਗਤ ਸਿੰਘ ਜੀ ਦੀ ਜਿਹੜੀ ਫੋਟੋ ਲਗਾਈ ਆ, ਉਹ ਤੁਹਾਨੂੰ ਆਮ ਆਦਮੀ ਪਾਰਟੀ ਸਰਕਾਰ ਨੂੰ ਇਹ ਜਿਹੜੀ ਨਹੀਂ ਲਾਉਣੀ ਚਾਹੀਦੀ ਸੀ। ਕਿਉਂ ਕਿ ਜੇ ਤੁਸੀਂ ਉਹ ਚੀਜ਼ ਨੂੰ ਲਗਾ ਰਹੀ ਆ ਤੇ ਫਿਰ ਉਹ ਫੋਟੋ ਨੂੰ ਜਿਹੜਾ ਲਗਾਇਆ ਵਾ, ਫਿਰ ਉਹਦੇ ਰੂਲਾਂ ਤੇ ਵੀ ਤੁਹਾਨੂੰ ਚੱਲਣਾ ਪੈਣਾ ਸੀ। ਮਤਲਬ ਕਿ ਜੇ ਉਹਨਾਂ ਨੇ ਆਪਣੇ ਗਰੀਬ ਪਰਿਵਾਰਾਂ ਨੇ ਜੇ ਉੱਥੋਂ ਦੇ ਸਰਪੰਚ ਨਾਲ ਗੱਲ ਕੀਤੀ ਤੇ ਸਰਪੰਚ ਨੇ ਵੀ ਉਹਦੇ ਪਰਿਵਾਰਾਂ ਦੀ ਜਿਹੜੀ ਆ ਬਾਤ ਨਹੀਂ ਪੁੱਛੀ, ਉਸ ਵੀ ਪਰਿਵਾਰਾਂ ਨੂੰ ਉਹਨਾਂ ਨੇ ਜਿਹੜੀ ਮਦਦ ਨਹੀਂ ਕੀਤੀ। ਇਹਦਾ ਮਤਲਬ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਔਰ ਸਰਪੰਚ ਤੇ ਜਾਂ ਜਿਹੜਾ ਉਹ ਜਿਹੜੇ ਲੋਕ ਜਿਹੜੇ ਨਸ਼ੇ ਦਾ ਵਪਾਰ ਕਰਦੇ ਨੇ, ਮਤਲਬ ਕਿਤੇ ਨਾ ਕਿਤੇ ਉਹ ਆਪਸ ਚ ਰਿਲੇਟਡ ਹੀ ਆ ਨਾ। ਜੇ ਉਹ ਆਪਸ ਚ ਰਿਲੇਟਡ ਹੈ ਤੇ ਉਸ ਪਰਿਵਾਰਾਂ ਨੂੰ ਜਿਹੜਾ ਇਨਸਾਫ ਨਹੀਂ ਮਿਲਿਆ। ਮਗਰ ਮੈਂ ਪੰਜਾਬ ਦੇ ਪੂਰੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹੋ ਜਿਹੀਆਂ ਜਿਹੜੀਆਂ ਗੱਲਾਂ ਹੀ ਨਾ, ਇਹ ਯੂਪੀ ਬਿਹਾਰ ਦੇ ਵਿੱਚ ਸੁਣੀਆਂ ਗਈਆਂ ਸੀ ਕਿ ਸਾਡੇ ਗਰੀਬ ਪਰਿਵਾਰਾਂ ਦੇ, ਦਲਿਤ ਭਾਈਚਾਰੇ ਦੇ ਨਾਲ ਯੂਪੀ ਬਿਹਾਰਾਂ ਦੇ ਵਿੱਚ ਜਿਹੜਾ ਧੱਕੇਸ਼ਾਹੀ ਹੁੰਦੀ ਆ। ਮਗਰ ਅੱਜ ਪੰਜਾਬ ਦੇ ਵਿੱਚ ਵੀ ਇਹੋ ਜਿਹੇ ਹਾਲਾਤ ਹੋ ਗਏ ਨੇ, ਪੰਜਾਬ 'ਚ ਵੀ ਇਹ ਚੀਜ਼ ਵੇਖਣ ਨੂੰ ਆ ਰਹੀ ਆ। ਮਤਲਬ ਕਿ ਮੈਂ ਅੱਜ ਆਪਣੇ ਦਲਿਤ ਭਾਈਚਾਰੇ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਤੁਸੀਂ ਸਾਰੇ ਲੋਕ ਐਸਸੀ ਭਾਈਚਾਰੇ ਵਾਲੇ ਇਕੱਠੇ ਹੋ ਜਾਓ।
ਨਹੀਂ ਤੇ ਇਹਨਾਂ ਲੋਕਾਂ ਨੇ, ਇਹਨਾਂ ਸਰਕਾਰਾਂ ਨੇ ਤੁਹਾਨੂੰ ਇਸੇ ਤਰ੍ਹਾਂ ਹੀ ਮਾਰਨਾ ਜੇ। ਜੇ ਅੱਜ ਤੁਹਾਡਾ ਏਕਤਾ ਨਾ ਹੋਇਆ ਤੇ ਇਹ ਲੋਕ ਲਗਾਤਾਰ ਧੱਕੇਸ਼ਾਹੀਆਂ ਇਦਾਂ ਹੀ ਕਰਨਗੇ। ਇਸ ਤਰ੍ਹਾਂ ਹੀ ਕੀ ਨਾਂ ਲੈਂਦੇ ਤਾਂ ਮਤਲਬ ਕਿ ਸਾਡੇ ਘਰਾਂ ਨੂੰ ਸਾੜਿਆ ਜਾਏਗਾ। ਮਤਲਬ ਕਿ ਸਾਡੀ ਆਵਾਜ਼ ਜਿਹੜੀ ਆ, ਨਾ ਪ੍ਰਸ਼ਾਸਨ ਸੁਣਦਾ, ਨਾ ਲੀਡਰ ਸੁਣਦੇ, ਨਾ ਸਰਪੰਚ ਸੁਣਦਾ, ਨਾ ਸਰਕਾਰਾਂ ਸੁਣਦੀਆਂ, ਤੇ ਫਿਰ ਕਿੱਥੇ ਜਾਊਗਾ ਆਮ ਜਨਤਾ ਦਾ ਲੋਕ? ਜਿਹੜੇ ਕੀ ਨਾਂ ਲੈਂਦੇ ਆਮ ਜਨਤਾ ਜਿਹੜੀ ਆਪਣੀ ਮਿਹਨਤ ਮਜ਼ਦੂਰੀ ਕਰਕੇ ਰੋਟੀ ਬਣਾ ਰਹੇ ਆ ਔਰ ਆਪਣੇ ਘਰ ਦਾ ਮਸਾਂ ਹੀ ਗੁਜ਼ਾਰਾ ਕਰਦੇ ਨੇ, ਮਗਰ ਅੱਜ ਉਹਨਾਂ ਪਰਿਵਾਰਾਂ ਦੇ ਨਾਲ ਧੱਕੇਸ਼ਾਹੀ। ਵੋਟਾਂ ਲੈਣ ਵਾਸਤੇ ਲੀਡਰ ਉਹ ਲੋਕ ਅੱਗੇ ਆ ਜਾਂਦੇ ਨੇ ਦਲਿਤ ਭਾਈਚਾਰੇ ਦੀਆਂ, ਮਗਰ ਜਦੋਂ ਦਲਿਤ ਭਾਈਚਾਰੇ ਤੇ ਕੋਈ ਮੁਸ਼ਕਲਾਂ ਪੈਂਦੀਆਂ ਵਾ, ਉਦੋਂ ਇਹ ਲੋਕ ਜਿਹੜੇ ਆ ਉਹਨਾਂ ਲੋਕਾਂ ਤੋਂ ਭੱਜਦੇ ਨੇ। ਮਤਲਬ ਕਿ ਜਦੋਂ ਤੁਸੀਂ ਵੋਟਾਂ ਲੈਣੀਆਂ, ਉਦੋਂ ਅਸੀਂ ਤੁਹਾਡੇ ਮਾਈ ਬਾਪ, ਤੇ ਜਦੋਂ ਕੀ ਨਾਂ ਲੈਂਦੇ ਤੁਸੀਂ ਵੋਟਾਂ ਲੈ ਕੇ ਕੁਰਸੀਆਂ ਤੇ ਬਹਿ ਜਾਂਦੇ ਜੇ, ਉਦੋਂ ਤੁਸੀਂ ਸਾਡੇ ਨਾਲ ਛੂਆਛਾਤ ਦੀ ਗੱਲ ਕਰਦੇ ਜੇ, ਜਾਤੀਵਾਦ ਦੀ ਗੱਲ ਕਰਦੇ ਜੇ। ਅੱਜ ਇਸ ਪੂਰੇ ਪੰਜਾਬ ਦੇ ਵਿੱਚ, ਬਠਿੰਡੇ ਦੇ ਵਿੱਚ ਦੇਖਣ ਨੂੰ ਆਇਆ ਵਾ। ਤੇ ਮੈਂ ਪੂਰੇ ਭਾਈਚਾਰੇ ਨੂੰ ਬੇਨਤੀ ਕਰੂੰਗਾ ਕਿ ਲਗਾਤਾਰ ਉਸ ਪਰਿਵਾਰਾਂ ਦੇ ਵਿੱਚ ਬੜੀ ਦੁੱਖ ਦੀ ਘੜੀ ਆ, ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਆਪਣੇ ਜਿੰਨੇ ਵੀ ਜਥੇਬੰਦੀਆਂ ਵਾ, ਧਾਰਮਿਕ ਆ, ਸਮਾਜਿਕ ਆ, ਔਰ ਜਿਹੜੇ ਵੀ ਲੋਕ ਉਸ ਗਰੀਬਾਂ ਦੀ ਮਦਦ ਕਰਨਾ ਚਾਹੁੰਦੇ ਨੇ, ਤੇ ਸੋਸ਼ਲ ਮੀਡੀਆ ਦੇ ਵਿੱਚ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਨਾ ਬੜਾ ਜ਼ਰੂਰੀ ਆ। ਨਹੀਂ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਵੀ ਜਿਹੜਾ ਵਾ, ਉਹ ਵੀ ਗਰੀਬ ਪਰਿਵਾਰਾਂ ਦੀ ਨਹੀਂ ਸੁਣੇਗਾ ਜੇ, ਔਰ ਨਾ ਸਰਕਾਰਾਂ ਸੁਣਨਗੀਆਂ ਜੇ। ਜੇ ਅਧਿਕਾਰ ਲੈਣਾ ਜੇ, ਜੇ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਤੋਂ ਆਪਣੇ ਹੱਕ ਲੈਣੇ ਜੇ, ਤੇ ਫਿਰ ਤੁਹਾਨੂੰ ਹੱਕ ਸੱਚ ਦੀ ਲੜਾਈ ਲੜਨ ਵਾਸਤੇ ਅੱਗੇ ਆਉਣਾ ਪੈਣਾ ਵਾ। ਨਹੀਂ ਤੇ ਇਹ ਸਰਕਾਰਾਂ ਵਾ, ਗੂੰਗੀਆਂ ਬੋਲੀਆਂ ਸਰਕਾਰਾਂ ਵਾ। ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਕਿ ਜੇ ਹੱਕ ਨਹੀਂ ਮਿਲਦੇ, ਫਿਰ ਉਹਨੂੰ ਖੋਹਣ ਦੀ ਤੁਹਾਨੂੰ ਮਤਲਬ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ, ਤੇ ਆਪਣੇ ਹੱਕ ਤੁਹਾਨੂੰ ਖੋਹਣੇ ਪੈਣੇ ਆ, ਤੇ ਸਰਕਾਰਾਂ ਦੇ ਨਾਲ ਲੜਨਾ ਪੈਣਾ ਵਾ, ਪ੍ਰਸ਼ਾਸਨ ਨਾਲ ਵੀ ਲੜਨਾ ਪੈਣਾ। ਕਿਉਂ? ਇਹ ਗਰੀਬ ਮਜ਼ਦੂਰਾਂ ਦੀ ਜਿਹੜੀ ਬਾਤ ਨਹੀਂ ਪੁੱਛਦੀ, ਇਹ ਧੜਾਤ ਲੋਕਾਂ ਦੀ ਗੱਲ ਸੁਣਦੀ ਆ, ਇਹ ਉਹ ਸ਼ਾਹੂਕਾਰਾਂ ਦੀ ਗੱਲ ਸੁਣਦੀ ਆ ਜਿਨ੍ਹਾਂ ਕੋਲ ਇਹ ਉਹਨਾਂ ਦੀ ਮਿਲੀ ਭੁਗਤੀ ਦੇ ਨਾਲ ਹੀ ਜਿਹੜੇ ਸਾਰੇ ਸਿਸਟਮ ਚੱਲਦੇ ਨੇ। ਸੋ ਇਸ ਗੱਲ ਨੂੰ ਜਿਹੜਾ ਸੋਚ ਵਿਚਾਰ ਜ਼ਰੂਰ ਕਰਿਓ, ਵੱਧ ਚੜ੍ਹ ਕੇ ਅੱਗੇ ਆਓ, ਨਹੀਂ ਤੇ ਦਲਿਤ ਭਾਈਚਾਰੇ ਨਾਲ ਬਹੁਤ ਜ਼ਿਆਦਾ ਧੱਕੇਸ਼ਾਹੀ ਹੋ ਰਹੀ ਆ। ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਦਾ ਨੁਕਸਾਨ ਹੋਏਗਾ, ਆਉਣ ਵਾਲੇ ਸਾਡੇ ਪਰਿਵਾਰਾਂ ਦਾ ਨੁਕਸਾਨ ਹੋਏਗਾ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।